ਪਿਆਰੀਆਂ ਹਾਜ਼ਰੀਆਂ ਦੇ ਨਾਲ ਪਿਆਰਾ ਵੀਰ ਬਹੁਤ ਹੀ ਸੋਹਣੀ ਡਰੈਸ ਦੇ ਵਿੱਚ Manjit Kartarpuri ਸਾਹਿਬ ਤੁਹਾਡੇ ਸਨਮੁਖ। ਮਿਹਰਬਾਨੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਲੇ ਦੇ ਵਿੱਚ ਜਿੰਨੀ ਵੀ ਸਾਧ ਸੰਗਤ ਪਹੁੰਚੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸੋ ਲੱਖ ਲੱਖ ਮੁਬਾਰਕ। ਇੱਕ ਵਾਰ ਤਾੜੀ ਲਾ ਦਿਓ ਸਾਰੇ ਪ੍ਰਬੰਧਕ ਕਮੇਟੀ ਦੇ ਨਾਂ ਤੇ, ਪੁਲਿਸ ਪ੍ਰਸ਼ਾਸਨ ਦੇ ਨਾਂ ਤੇ, ਤੇ ਜਿੰਨੇ ਸਾਡੇ ਵੀਰ ਸੇਵਾ ਕਰ ਰਹੇ ਨੇ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ। ਸੋ ਬਹੁਤੀਆਂ ਗੱਲਾਂ ਨਾ ਕਰ ਦਿਓ, ਟਾਈਮ ਘੱਟ ਹੈ ਜੀ। ਸੋ ਬਾਪੂ ਗਾਣਾ ਦੋ ਕੁ ਮਹੀਨੇ ਪਹਿਲੇ ਆਪਾਂ ਰਿਲੀਜ਼ ਕੀਤਾ ਸੀ। ਸੋ ਇੰਸਟਾ ਫੇਸਬੁੱਕ ਤੇ ਆਪ ਸਭ ਨੇ ਸੋਸ਼ਲ ਮੀਡੀਆ ਤੇ ਬੜਾ ਪਿਆਰ ਦਿੱਤਾ। ਉਹਦੀਆਂ ਇੱਕ ਦੋ ਲਾਈਨਾਂ ਆਪ ਜੀ ਦੇ ਰੂਬਰੂ ਕਰਦੇ ਹਾਂ। ਸੋ thank you. ਹੂੰ ਮਿਹਨਤਾਂ ਦੇ ਵਿੱਚ ਰੁੱਝਿਆ ਫਿਰਦਾ, ਲਾਉਂਦਾ ਨਹੀਂ ਬਹਾਨੇ ਮੈਂ। ਹੂੰ ਸਿਫਤਾਂ ਦੇ ਵਿੱਚ ਬਦਲ ਕੇ ਰੱਖ ਦੂੰ ਦੁਨੀਆ ਵਾਲੇ ਤਾਨੇ ਮੈਂ। ਹੂੰ ਟੈਲੈਂਟ ਜਿਹਾ ਸਿਰ ਚੜ ਕੇ ਬੋਲੇ, ਇਹ ਕਰਨਾ ਜਿਹੜੇ ਕਿਤੇ ਦਾ। ਹੂੰ ਤੂੰ ਦੇਖੀ ਸਿੱਕਾ ਚੱਲਦਾ ਬਾਪੂ ਤੇਰੇ ਖੋਟੇ ਸਿੱਕੇ ਦਾ। ਇਹ ਤੂੰ ਦੇਖੀ ਸਿੱਕਾ ਚੱਲਦਾ ਬਾਪੂ ਤੇਰੇ ਖੋਟੇ ਸਿੱਕੇ ਦਾ। ਸੋ ਐਸ ਕੇ ਟੇਡੇਵਾਲ ਮੇਰਾ ਭਰਾ ਮੇਰੇ ਨਾਲ ਆਇਆ, ਉਹਦੀ ਕਲਮ ਤੋਂ ਲਿਖਿਆ ਲਾਈਨ। ਹੂੰ ਕੀ ਡਾਲਰ ਕੀ ਪੌਂਡ ਬਾਪੂ ਸਭ ਹੀ ਤੇਰੇ ਪੈਰੀਂ ਵਿਛਾ ਦੂੰਗਾ। ਸਾਡੇ ਮਾਸਟਰ ਸ਼ੰਕਰ ਸਿੰਘ ਜੀ ਸਮੇਰਵਾਲ ਦਾ ਬਹੁਤ ਸਾਰਾ। ਇਹ ਕੀ ਡਾਲਰ ਕੀ ਪੌਂਡ ਬਾਪੂ ਸਰ ਹੂੰ ਤੇਰੇ ਪੈਰੀਂ ਵਿਛਾ ਦੂੰਗਾ। ਵੀ ਤੇਰੀ ਥਾਪੀ ਪਿੱਠ ਤੇ ਚਾਹੀਦੀ ਦੁਨੀਆ ਪਿੱਛੇ ਲਾ ਲੂੰਗਾ। ਹੋ ਇੱਕ ਦਿਨ ਤੈਨੂੰ ਹੀ ਉੱਥੇ ਕਮਾਉਣਾ ਵੇ ਕਹਿਣ ਟਰੂਡਾ ਜਿੱਥੇ ਦਾ। ਇਹ ਤੂੰ ਦੇਖੀ ਸਿੱਕਾ ਚੱਲਦਾ ਬਾਪੂ ਤੇਰੇ ਖੋਟੇ ਸਿੱਕੇ ਦਾ। ਇਹ ਤੂੰ ਦੇਖੀ ਸਿੱਕਾ ਚੱਲਦਾ ਬਾਪੂ ਤੇਰੇ ਖੋਟੇ ਸਿੱਕੇ ਦਾ। ਸੋ ਇੰਗਲੈਂਡ ਟੂਰ ਤੇ ਇਹਦਾ ਵੀਡੀਓ ਸ਼ੂਟ ਕੀਤਾ। ਸੋ ਬਹੁਤ ਪਿਆਰ ਦਿੱਤਾ ਤੁਸੀਂ। ਜੇਕਰ ਚੰਗਾ ਲੱਗਿਆ ਇੱਕ ਵਾਰ ਤਾੜੀ ਲਾ ਦਿਓ ਜੀ। ਸੋ ਆਉਣ ਵਾਲੇ ਗੀਤ, ਕਿਉਂਕਿ ਜਿਹੜੇ ਆ ਰਹੇ ਆ ਉਹ ਤਾਂ ਤੁਸੀਂ ਸੁਣ ਰਹੇ ਆ। ਸੋ ਆਉਣ ਵਾਲਾ ਗੀਤ ਸੋ ਸੁੱਖ ਬਰਾਉਨ ਮੇਰਾ ਭਰਾ ਸਿੰਘਪੁਰ ਤੋਂ, ਉਹਦੀ ਕਲਮ ਤੋਂ ਲਿਖਿਆ ਲਾਈਨ। ਉਹ ਛੱਤਾਂ ਚੋਂਦੀਆਂ ਸੀ ਬਾਲਿਆਂ ਨੂੰ ਘੁਣ ਖਾ ਗਿਆ, ਉਹ ਡਰ ਢਹਿ ਨਾ ਨੀ ਕੋਠਾ ਚੜ੍ਹ ਮੀਂਹ ਆ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਜਤੋਲੀ ਤੋਂ, ਸਾਡਾ ਮੱਖਣ ਭਰਾ, ਉਹਨਾਂ ਦੇ ਪਾਪਾ ਜੀ ਬਹੁਤ ਸਾਰਾ ਮਾਣ। ਉਹ ਛੱਤਾਂ ਚੋਂਦੀਆਂ ਸੀ ਬਾਲਿਆਂ ਨੂੰ ਘੁਣ ਖਾ ਗਿਆ। ਉਹ ਡਰ ਢਹਿ ਜੇ ਨਾ ਨੀ ਕੋਠਾ ਚੜ੍ਹ ਮੀਂਹ ਆ ਗਿਆ। ਉਹ ਬੜੇ ਦੁੱਖ ਸੀ ਹੰਢਾਏ, ਬੜੇ ਧੱਕੇ ਪੱਲੇ ਆਏ। ਉਹ ਉੱਤੋਂ ਪੂਰੀ ਸੀ ਗਰੀਬੀ ਚਾਂਬਲੀ। ਹੁਣ ਆ ਗਈ ਮਿਹਨਤ ਕੀ ਰਾਸ ਲੱਗੀ ਪੱਕਣ ਰੋਟੀ, ਸਾਲੇ ਆਖਦੇ ਸ਼ਰੀਕ ਕੰਮ ਦੋ ਨੰਬਰੀ। ਸੁਣ ਦੋ। Thank you by, thank you. ਉਹ ਛੱਤਾਂ ਚੋਂਦੀਆਂ ਸੀ ਬਾਲਿਆਂ ਨੂੰ ਘੁਣ ਖਾ ਗਿਆ। ਡਰ ਢਹਿ ਜੇ ਨਾ ਨੀ ਕੋਠਾ ਚੜ੍ਹ ਮੀਂਹ ਆ ਗਿਆ। ਉਹਨੇ ਦੁੱਖ ਨੇ ਹੰਢਾਏ ਬੜੇ ਧੱਕੇ ਪੱਲੇ ਆਏ, ਦੁੱਖ ਨੇ ਹੰਢਾਏ ਬੜੇ ਧੱਕੇ ਪੱਲੇ, ਉੱਤੋਂ ਪੂਰੀ ਸੀ ਗਰੀਬੀ ਚਾਂਬਲੀ। ਓਏ ਆ ਗਈ ਮਿਹਨਤ ਕੀ ਰਾਸ ਲੱਗੀ ਪੱਕਣ ਰੋਟੀ, ਸਾਲੇ ਆਖਦੇ ਸ਼ਰੀਕ ਕੰਮ ਦੋ ਨੰਬਰੀ। ਮਿਹਨਤ ਕੀ ਰਾਸ ਲੱਗੀ ਪੱਕਣ ਰੋਟੀ, ਸਾਲੇ ਆਖਦੇ ਸ਼ਰੀਕ ਕੰਮ ਦੋ ਨੰਬਰੀ। ਆ ਗਈ ਮਿਹਨਤ ਕੀ ਰਾਸ ਲੱਗੀ ਪੱਕਣ ਰੋਟੀ, ਉਹ ਸਾਲੇ ਆਖਦੇ ਸ਼ਰੀਕ ਕੰਮ ਦੋ ਨੰਬਰੀ। ਓ ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਉਹ ਚੱਲ ਆਪਾਂ ਵੀ ਚੱਲੀਏ ਵੇ, ਉਹ ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ ਸਾਨੂੰ ਕਾਹਦੀ ਚੋਰੀ। ਉਹ ਦੋ ਤਾਰਾ ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਬੋਰੀ।
ਦੋ ਤਾਰਾ ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਬੋਰੀ। ਦੋ ਤਾਰਾ ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਬੋਰੀ।
ਸੋ ਸਾਡੀ ਦਰਸ਼ਨਾ ਭੈਣ ਪੱਟੋ ਤੋਂ ਬਹੁਤ ਸਾਰਾ ਮਾਣ।
ਸੋ ਇੱਕ ਆਪਣਾ ਗਾਣਾ ਟਰਾਲਾ ਤਿਆਰ ਹੈ ਬਿਲਕੁਲ, ਆਪ ਜੀ ਦੇ ਰੂਬਰੂ ਕਰਦੇ। ਕੀ ਲਿਖਿਆ? ਉਹ ਰੱਬ ਸੁੱਖ ਰੱਖੇ ਡਾਲੇ ਤੇ ਲਿਖਾਇਆ ਏ, ਸਾਡੀ ਮਿਹਨਤਾਂ ਨੂੰ ਫਲ ਰੱਬ ਪਾਇਆ ਏ।
ਸਾਡੀ ਮਿਹਨਤਾਂ ਨੂੰ ਫਲ ਰੱਬ ਪਾਇਆ ਏ।
ਉਹ ਰੱਬ ਸੁੱਖ ਰੱਖੇ ਡਾਲੇ ਤੇ ਲਿਖਾਇਆ ਏ, ਸਾਡੀ ਮਿਹਨਤਾਂ ਨੂੰ ਫਲ ਰੱਬ ਪਾਇਆ। ਉਹ ਦੇਖ ਰੋਡਾਂ ਤੇ ਟਰਾਲਾ ਸਾਡਾ ਮੇਲ ਦਾ, ਦੇਖ ਰੋਡਾਂ ਤੇ ਟਰਾਲਾ ਸਾਡਾ ਮੇਲ ਦਾ, ਨੀ ਕੱਢਦਾ ਏ ਲੰਬ ਬੱਲੀਏ।
ਆਹਾ ਓ ਆਹਾ ਓ ਆਹਾ ਓ ਬੱਲੇ।
ਨਾਲ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ। ਨਾਲ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ
ਕੰਮ ਬੱਲੀਏ।
ਨਾਲ ਗੱਡੀ 'ਚ ਮਰਕਣੇ ਸ਼ਿੰਗਾਰ ਕੇ। ਸੋ ਸਾਡਾ ਭਰਾ ਕੁਲਵਿੰਦਰ ਹੀਰਾ, ਇਹ ਨਵੀਂ ਡਿਊਟ ਜੋੜੀ ਇਲਾਕੇ ਵਿੱਚ ਤਿਆਰ ਹੋਈ ਹੈ। ਇੱਕ ਵਾਰ ਤਾੜੀ ਲਾ ਦਿਓ ਜੇਕਰ ਚੰਗਾ ਲੱਗਿਆ ਇਹਦਾ। ਸੋ ਬਹੁਤ ਪਿਆਰਾ ਭਰਾ ਆਪਣਾ। ਓਏ ਉਸ ਮਾਲਕ ਨੇ ਰੰਗ ਦੇਖ ਲਾਏ ਨੇ, ਤਾਂ ਸੋਹਣੀਏ ਟਰਾਲੇ ਅਸੀਂ ਪਾਏ ਨੇ।
ਸੋਹਣੀਏ ਟਰਾਲੇ ਅਸੀਂ ਪਾਏ ਨੇ, ਅੱਜ ਸੋਹਣੀਏ ਟਰਾਲੇ ਅਸੀਂ ਪਾਏ ਨੇ।
ਕਈ ਆਖਦੇ ਸੀ ਕੁਝ ਵੀ ਨਹੀਂ ਬਣਨਾ, ਪੱਚੀ ਕਿੱਲੇ ਜੀਟੀ ਰੋਡ ਤੇ ਬਣਾਏ ਨੇ।
ਪੱਚੀ ਕਿੱਲੇ ਜੀਟੀ ਰੋਡ ਤੇ ਬਣਾਏ ਨੇ, ਪੱਚੀ ਕਿੱਲੇ ਜੀਟੀ ਰੋਡ ਤੇ ਬਣਾਏ ਨੇ।
ਉਹ ਬੰਬਿਓਂ ਗੁਹਾਟੀ ਤੱਕ ਖਿੱਚੀ ਆਉਂਦੇ ਲੋਡ, ਬੰਬਿਓਂ ਗੁਹਾਟੀ ਤੱਕ ਖਿੱਚੀ ਆਉਂਦੇ ਲੋਡ, ਉਹ ਲੈਂਦੀ ਆ ਪੰਜਾਬ ਆ ਕੇ ਦਮ ਬੱਲੀਏ। ਉਹ ਨਾਲ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ।
ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ।
ਉਹ ਨਾਲ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ।
ਨਾਲ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ।
ਬੱਲੀਏ ਓ। So thank you so much. ਇੱਕ ਵਾਰ ਤਾੜੀ ਲਾ ਦਿਓ ਸਾਰੇ ਜੇਕਰ ਚੰਗਾ ਲੱਗਿਆ, ਕਿਉਂਕਿ ਸਾਡਾ ਆਪਣਾ ਘਰ ਦਾ ਮੇਲਾ ਹੈ, ਸੋ ਆਪਾਂ ਨੇ ਟਾਈਮ ਦੀ ਵੀ ਬਚਤ ਕਰਨੀ ਹੈ। So thank you so much.
ਬਾਈ ਇੱਕ ਵਾਰ ਤਾੜੀਆਂ ਲਾ ਦਿਓ। ਸੰਤ ਕੁਮਾਰ ਅੰਕਲ ਜੀ, ਤੁਸੀਂ ਨਾਲ ਆ ਜਾਓ। ਤੁਸੀਂ ਪਸੰਦ ਕੀਤਾ ਹੈ, ਤੁਹਾਡੀ ਕਰਤਾਰਪੁਰੀ ਸਾਹਿਬ ਤੁਹਾਡੀ ਗਾਇਕੀ ਨੂੰ ਸਾਰਿਆਂ ਨੇ ਪਸੰਦ ਕੀਤਾ ਹੈ। ਉਮੀਦ ਕਰਦੇ ਹਾਂ ਆਉਣ ਵਾਲਾ ਸਮਾਂ ਜਿਹੜਾ ਅੱਜ ਦਾ ਵੀ ਸਮਾਂ ਤੇ ਆਉਣ ਵਾਲਾ ਸਮਾਂ ਵੀ ਮਨਜੀਤ ਕਰਤਾਰਪੁਰੀ ਸਾਹਿਬ ਦਾ ਹੈ। ਜ਼ੋਰਦਾਰ ਤਾੜੀਆਂ ਲਾ ਕੇ ਆਸ਼ੀਰਵਾਦ ਦੇ ਦਿਓ ਇਸ ਮੁੰਡੇ ਨੂੰ, ਕਿਉਂਕਿ ਕਈ ਵਾਰ ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਰਿਹਾ ਹੈ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ, ਜੇ ਬੰਦੇ ਦੇ ਵਿਊ ਜ਼ਿਆਦਾ ਹੋ ਜਾਣ ਤੇ ਉਹ ਕਲਾਕਾਰ।